ਲੜਦੇ ਲੋਕ ਜ਼ਿੰਦਾਬਾਦ।
ਔਰ ਸਭ ਤੋਂ ਪਹਿਲਾਂ ਸਾਥੀ ਮਲਕੀਤ ਸਿੰਘ ਜੀ, ਇਹਨਾਂ ਨੇ ਗਾਣਾ ਸ਼ੁਰੂ ਕੀਤਾ ਸੀ ਉੱਥੋਂ ਆਏਗਾ। ਸਭ ਤੋਂ ਪਹਿਲਾਂ ਸਾਥੀ ਮਲਕੀਤ ਸਿੰਘ ਜੀ ਗਾਣਾ ਗਾਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੋਰਚਾ ਵੀ ਸਾਰ ਹੋ ਜਾਂਦਾ ਗਾ। ਸਤਿ ਸ੍ਰੀ ਅਕਾਲ। ਮੈਂ ਆਪਣੇ ਪਿੰਡ ਦੀ ਗੱਲ ਦੱਸ ਰਿਹਾ ਤੁਹਾਨੂੰ, ਬਿਲਕੁਲ ਸੱਚੀ ਗੱਲ ਆ ਕਿ ਵਾਢੀ ਦਾ ਟਾਈਮ ਸੀ ਤੇ ਲੋਕ ਆਪਣਾ ਕੰਮ ਕਰ ਰਹੇ ਸਨ। ਛੇਤੀ ਮੁਕਾ ਦਿੰਦਾ ਗੱਲ, ਚਲੋ। ਲੋਕ ਕੰਮ ਕਰ ਰਹੇ ਸਨ ਖੇਤਾਂ ਦੇ ਵਿੱਚ, ਆ ਕੇ ਠੇਕੇ ਵਾਲੇ ਨੇ ਇੱਕ ਕਿੱਲੇ ਦੀ ਬਾਈ ਤੇ ਠੇਕਾ ਧਰਤਾ, ਚੱਕ ਲਿਆਂਦਾ ਠੇਕਾ ਵੀ ਇੱਥੇ ਠੇਕਾ ਧਰਿਆ ਵੇ। ਤੇ ਜਿਹੜੇ ਸ਼ਰਾਬੀ ਤੇ ਮਾਤਾ ਨੂੰ ਪਹਿਲੀ ਤੰਗ ਕਰਦੇ ਤੇ ਦਾਰੂ ਪੀ ਕੇ ਸ਼ਾਮ ਨੂੰ ਆ ਕੇ ਅੱਕੀਆਂ ਪਈਆਂ ਦੀਆਂ ਮਾਈਆਂ ਵੀ। ਇਹ ਮਾਤਾ ਚੜ੍ਹਦੀ ਕਲਾ ਵਾਲੀਆਂ ਮਾਤਾ ਹੁੰਦੀਆਂ ਨੇ, ਮਾਤਾ ਭਾਗੋ ਦੀਆਂ ਵਾਰਸਾਂ ਨੇ, ਤੇ ਜਿੱਥੇ ਇਕੱਠੀਆਂ ਹੋ ਜਾਣ ਮੋਰਚਾ ਸਾਰ ਹੋ ਜਾਂਦਾ। ਹੱਲ ਕੱਢਣ ਜਾਣਦੇ ਆ, ਹੱਲ ਤਾਂ ਕੋਈ ਕੱਢ ਲਾਂਗੇ, ਆ ਕੇ ਜੇ ਆਪਣੀ ਆਈ ਤੇ ਦਿੱਲੀ ਤੈਨੂੰ ਦੱਬ ਲਾਂਗੇ, ਆ ਕੇ ਜੇ।
ਸਾਡੀਆਂ ਵੋਟਾਂ ਨਾਲ ਐਮਪੀ ਬਣਿਆ ਸੀ, ਦਿੱਲੀ ਭੇਜਿਆ ਸੀ, ਸਾਡੀਆਂ ਵੋਟਾਂ ਨਾਲ ਇਹ ਐਮਐਲਏ ਬਣਿਆ, ਠੀਕ ਹੈ। ਬਾਕੀ ਤਾਂ ਉਹ ਥਾਲੀਆਂ ਵਜਾਉਂਦਾ ਸੀ ਢਾਬਿਆਂ ਤੇ ਖੜ ਕੇ, ਜਿਹੀ ਕਰਤੂਤ ਦੀ ਹੋਈ ਜੀ ਸਾਨੂੰ ਦਿਖਾਤੀ। ਸਾਡੀ ਵੋਟ ਲੈ ਕੇ ਕੁਰਸੀ ਤੇ ਬਿਠਾਇਆ, ਸਾਡੀ ਜੁੱਤੀ ਸਾਡਾ ਹੀ ਸਿਰ, ਅਸੀਂ ਉਹਨੂੰ ਜੁੱਤੀ ਦੇ ਦੇ ਸਾਡੇ ਸਿਰ 'ਚ ਪੈ ਰਹੀ ਹੈ ਹੁਣ ਕੁਰਸੀ ਤੇ ਬਿਠਾਏ ਕਰਕੇ। ਤਾਂ ਜੇ ਨਾ ਕੁਰਸੀ ਤੇ ਹੁੰਦਾ ਸਾਡੇ ਜੁੱਤੀਆਂ ਨਹੀਂ ਮਾਰ ਸਕਦਾ ਸੀ, ਜੁੱਤੀਆਂ ਨਹੀਂ ਮਾਰ ਸਕਦਾ ਸੀ। ਹੁਣ ਜਿਹੜੇ ਸਾਡੇ ਪ੍ਰਸ਼ਾਸਨ ਵਾਲੇ ਭਾਈ ਨੇ, ਉਹ ਸਾਰੇ ਸਾਡੇ ਟੈਕਸ ਨਾਲ ਤਨਖਾਹਾਂ ਮਿਲਦੀਆਂ ਨੇ ਸਾਡੇ ਕੀ, ਉਹ ਵੀ ਕੋਈ ਸ਼ਰਮ ਨਹੀਂ ਖਾਂਦੇ, ਡਾਂਗ ਮਾਰਨ ਲੱਗੇ। ਸਾਡੇ ਹੀ ਮੁੰਡੇ ਨੇ, ਸਾਡੇ ਹੀ ਸਭ ਕੁਝ ਹੈ, ਸਾਡੀਆਂ ਹੀ ਕੁੜੀਆਂ ਪੁਲਿਸ 'ਚ ਭਰਤੀ ਨੇ। ਇਹਨਾਂ ਵੀ ਟਾਈਮ ਮਿਲ ਗਿਆ ਕਿ ਆਪਣੀ ਜੇਬ 'ਚ ਪੈਸੇ ਪੈ ਗਏ। ਕਦੇ ਤੁਹਾਨੂੰ ਕਣਕਾਂ ਦੀਆਂ ਕਿ ਅਸੀਂ ਮੰਗਦੇ ਹਾਂ, ਭਗਵੰਤ ਮਾਨ ਦੇ ਖੇਤ 'ਚ ਬੀਜੀ ਹੋਈ ਹੈ ਕਣਕ ਜਿਹੜੀ ਲੋਕਾਂ ਨੂੰ ਦਿੰਦਾ ਹੈ, ਕਿ ਕਿਸੇ ਹੋਰ ਦੇ ਹੈ? ਉਹ ਲੋਕਾਂ ਦਾ ਸਿਰ ਮੁੰਨ ਕੇ ਉਹਨਾਂ ਨੂੰ ਦੇ ਕੇ ਉਹਨਾਂ ਦੀ ਜੁੱਤੀਆਂ ਚੱਕ ਦਿੰਦਾ ਹੈ। ਜਿੱਦੇ ਪਿੰਡਾਂ ਦੇ ਵਿੱਚ ਭਗਵੰਤ ਮਾਨ ਆਊਗਾ ਨਾ, ਸਾਰੀਆਂ ਮੇਰੀਆਂ ਭੈਣਾਂ ਸੁਣਦੀਆਂ ਨੇ, ਜੇ ਇੱਟਾਂ ਹੋਈਆਂ ਪਾਥੀਆਂ ਗੋਹਾ ਤੀਵੀਆਂ ਕੋਲੇ ਵਾਧੂ ਹੁੰਦੇ ਨੇ, ਸੱਚ ਮਾਰੇ ਚੱਕ ਚੱਕ। ਜੇ ਸਕੂਟਰੀ ਜੀ ਆਈ ਆਈ ਉਹਦੇ ਵੀ ਮਾਰਿਓ।
कि क्या कुछ ऐलान जो है वो किया गया?
ਹਾਂਜੀ, ਅੱਜ ਵਾਲੀ ਪੀਸੀ ਦੇ ਵਿੱਚ ਅਸੀਂ ਐਲਾਨ ਕੀਤਾ, 21 ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ, ਹਰਿਆਣੇ ਸਰਕਾਰ ਨੂੰ, ਹਰਿਆਣੇ ਦੀ ਪੁਲਿਸ ਨੂੰ, ਵੀ ਜਿਹੜੇ ਤਿੰਨ ਨੌਜਵਾਨ ਹੈ, ਇਹਨਾਂ ਨੇ ਇਸ ਝੂਠੇ ਕੇਸ ਦੇ ਵਿੱਚ ਵੀ ਉਹ ਅੰਦੋਲਨ 'ਚ ਸ਼ਾਮਲ ਹੋਏ ਆ, ਉਹਨਾਂ ਨੇ ਗੁਨਾਹ ਕੀਤਾ। ਅਸੀਂ ਸਮਝਦੇ ਕੋਈ ਗੁਨਾਹ ਨਹੀਂ, ਉਹ ਬੇਗੁਨਾਹ ਨੇ। ਉਹਨਾਂ ਨੂੰ ਜੇ 21 ਤਰੀਕ ਤੱਕ ਨਾ ਰਿਹਾ ਕੀਤਾ ਤਾਂ ਫਿਰ ਅਸੀਂ 22 ਤਰੀਕ ਨੂੰ ਦੋਨੇ ਫੋਰਮਾਂ ਵੱਲੋਂ ਖਟਕੜ ਟੋਲ ਪਲਾਜ਼ਾ ਜੀਂਦ ਜ਼ਿਲ੍ਹੇ ਦੇ ਵਿੱਚ, ਜਿੱਥੋਂ ਉਹਨੂੰ ਚੱਕਿਆ ਸੀਗਾ, ਉਸ ਥਾਂ ਤੇ ਅਸੀਂ ਵੱਡਾ ਇਕੱਠ ਕਰਾਂਗੇ। ਆਹ ਵੀ ਮੋਰਚਾ ਸਾਡਾ ਜਾਰੀ ਰਹੂਗਾ, ਰੇਲ ਵਾਲਾ ਵੀ। ਉੱਥੇ ਅਸੀਂ ਨਵਾਂ ਮੋਰਚਾ ਜਿਹੜਾ ਵੱਡਾ ਇਕੱਠ ਕਰਕੇ ਹਰਿਆਣੇ ਸਰਕਾਰ ਦੇ ਖਿਲਾਫ ਹਰਿਆਣੇ ਦੇ ਵਿੱਚ ਸ਼ੁਰੂ ਕਰਾਂਗੇ। ਇਹ ਸਾਡਾ ਅੱਜ ਪੀਸੀ ਦੇ ਵਿੱਚ ਐਲਾਨ ਕੀਤਾ।
ਬੀਜੇਪੀ ਨੇਤਾਵਾਂ ਨੂੰ ਚੈਲੰਜ ਵੀ ਕੀਤਾ ਗਿਆ।
ਬੀਜੇਪੀ ਜਿਹੜਾ ਨੇਤਾ ਸਾਨੂੰ ਚੈਲੰਜ ਕੀਤਾ ਸੀ ਉਹਨਾਂ ਨੇ ਪਹਿਲਾਂ, ਪੰਜਾਬ ਪ੍ਰਧਾਨ ਹੈ ਸੁਨੀਲ ਜਾਖੜ, ਬਈ ਇਹ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਮੋਦੀ ਸਰਕਾਰ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਲੜ ਰਹੇ ਹੈ, ਸਾਡੇ ਨਾਲ ਡਿਬੇਟ ਕਰਨ, ਅਸੀਂ ਸਾਬਤ ਕਰਾਂਗੇ ਵੀ ਮੋਦੀ ਸਰਕਾਰ ਨੇ ਕਿਸਾਨਾਂ ਦੀ ਭਲਾਈ ਦੀ ਖਾਤਰ ਕੀ ਕੁਛ ਕੀਤਾ, ਕੀ ਕੀ ਦੇਣ ਹੈ ਉਹਨਾਂ ਦੀ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਠੀਕ ਹੈ ਸਾਡਾ, ਅਸੀਂ ਫਿਰ ਉਹਨਾਂ ਨੂੰ ਜਿਹੜਾ ਸਾਨੂੰ ਚੈਲੰਜ ਕੀਤਾ ਸੀਗਾ ਉਹ ਅਸੀਂ ਕਬੂਲ ਕੀਤਾ। ਕਬੂਲ ਕਰਕੇ ਕਿਹਾ ਵੀ ਸਾਡੇ ਨਾਲ ਟਾਈਮ ਰੱਖੋ, ਸਾਨੂੰ ਸਥਾਨ ਦੱਸੋ, ਸਾਨੂੰ ਸਮਾਂ ਦੱਸੋ, ਅਸੀਂ ਡਿਬੇਟ ਕਰਨ ਨੂੰ ਖੁੱਲੀ ਡਿਬੇਟ ਕਰਾਂਗੇ ਮੀਡੀਆ ਦੀ ਹਾਜ਼ਰੀ 'ਚ। ਪਰ ਉਹਨਾਂ ਨੇ ਕੋਈ ਸਮਾਂ ਸਥਾਨ ਨਹੀਂ ਦੱਸਿਆ, ਉਹਨਾਂ ਨੇ ਟਾਈਮ ਨਹੀਂ ਦੱਸਿਆ। ਫਿਰ ਹੁਣ ਅਸੀਂ ਉਹਨਾਂ ਨੂੰ ਵੀ ਜੇ ਉਹਨਾਂ ਨੇ ਦਿੱਤਾ, ਅਸੀਂ ਉਹਨਾਂ ਲਈ ਟਾਈਮ ਤੈਅ ਕਰਤਾ। 23 ਤਰੀਕ ਨੂੰ ਚੰਡੀਗੜ੍ਹ ਜਿਹੜੇ ਦੋਨੇ ਫੋਰਮਾਂ ਦੇ ਆਗੂ ਹੈ, ਜਿਹੜੇ ਸੀਨੀਅਰ ਆਗੂ ਹੈ, ਉਹ ਉੱਥੇ ਸਾਰਾ ਦਿਨ ਉਹਨਾਂ ਦੀ ਵੇਟ ਕਰਨਗੇ। ਉਹ ਆਪਦਾ ਜਿਹੜਾ ਸੁਨੀਲ ਜਾਖੜ ਆਪ ਆ ਜੇ, ਜੇ ਉਹਨਾਂ ਦਾ ਕੋਈ ਮੰਤਰੀ ਜਾਂ ਉਹਨਾਂ ਦਾ ਆਰਥਿਕ ਮਾਹਰ ਹੈਗਾ, ਉਹਨੂੰ ਲੈ ਆਉਣ, ਮੀਡੀਆ ਦੇ ਸਾਹਮਣੇ ਖੁੱਲੀ ਬਹਿਸ ਕਰਾਂਗੇ ਵੀ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਮਾਰਿਆ ਕਿਵੇਂ ਹੈ, ਕੁਚਲਿਆ ਕਿਵੇਂ ਹੈ, ਇਹ ਕਾਤਲ ਕਿਵੇਂ ਹੈ, ਸਾਰਾ ਤੱਥਾਂ ਸਹਿਤ ਸਬੂਤਾਂ ਸਹਿਤ ਰੱਖਾਂਗੇ। ਤੇ ਇਹ ਹੁਣ ਉਹਨਾਂ ਦੇ ਆ ਵੀ ਅਸੀਂ ਉਹਨਾਂ ਨੂੰ ਹੁਣ ਚੈਲੰਜ ਕਰਤਾ ਵੀ ਸਾਡਾ ਚੈਲੰਜ ਕਬੂਲ ਕਰਦੇ ਆ ਕਿ ਨਹੀਂ ਕਰਦੇ ਆ।
ਤੀਜਾ ਦਿਨ ਹੈ ਰੇਲਵੇ ਟਰੈਕ ਤੇ ਬੈਠੇ ਹੋਏ, ਰਿਹਾਈ ਨੂੰ ਲੈ ਕੇ ਕੋਈ ਹੋਰ ਸਰਕਾਰ ਨਾਲ ਗੱਲ?
ਤੀਜਾ ਦਿਨ ਹੋ ਗਿਆ ਜੀ ਅੱਜ, 3 ਦਿਨ ਤੇ 3 ਰਾਤਾਂ ਲੰਘ ਗਈਆਂ, ਤੀਜੀ ਰਾਤ ਆਉਣ ਵਾਲੀ ਹੈ। ਉਹਨਾਂ ਨੇ ਕੋਈ ਉਦੋਂ ਬਾਅਦ ਅਧਿਕਾਰੀਆਂ ਦੇ ਨਹੀਂ ਆਇਆ। ਉਹਨਾਂ ਨੇ ਇੱਕ ਪ੍ਰਪੋਜ਼ਲ ਰੱਖੀ ਸੀਗੀ ਵੀ ਤੁਸੀਂ ਜ਼ਮਾਨਤ ਤੇ ਰਿਹਾ ਕਰਾ ਲਓ। ਅਸੀਂ ਉਹਨਾਂ ਦਾ ਜਿਹੜਾ ਪ੍ਰਸਤਾਵ ਹੈ ਉਹ ਰੱਦ ਕਰਤਾ ਵੀ ਬਿਨਾਂ ਸ਼ਰਤ ਦਾ ਤੁਸੀਂ ਵਾਅਦਾ ਕੀਤਾ 9 ਤਰੀਕ ਨੂੰ ਚੰਡੀਗੜ੍ਹ ਦੋਨੇ ਸਰਕਾਰਾਂ ਦੇ ਅਧਿਕਾਰੀਆਂ ਨੇ, ਸੋ ਉਸੇ ਵਾਅਦਾ ਅਸੀਂ ਪੂਰਾ ਕਰਾਉਣਾ, ਅਸੀਂ ਕੋਈ ਜ਼ਮਾਨਤ ਨਹੀਂ ਕਰਾਉਣੀ। ਜਿਹੜਾ ਉਹਨਾਂ ਦਾ ਜ਼ਮਾਨਤ ਕਰਾਉਣ ਵਾਲਾ ਪ੍ਰਪੋਜ਼ਲ ਸੀ, ਪ੍ਰਸਤਾਵ ਸੀ, ਉਹ ਅਸੀਂ ਰੱਦ ਕਰਤਾ ਜੀ।